कोई तो हमें भी मिले जिस पे लुटा दे हम जहां भी, सभी कुछ चलेगा हमें हाँ भी और ना भी। उम्र के उस मुकाम पर खड़े हैं मेरे दोस्त जहां लड़की भी अच्छी लगती है और उसकी माँ भी।
ਨਹੀਂ, ਜਿੱਥੇ ਮਾਂ ਵੀ ਚੰਗੀ ਲੱਗ ਰਹੀ ਹੈ ਤੇ ਕੁੜੀ ਵੀ ਹੈ।
ਹਾਂ, ਹੁਣ ਏਜ ਹੀ ਐਵੇਂ ਹੋ ਗਈ ਐ, ਐਮਏ ਕਰਨ ਦੀ ਏਜ ਹੈ ਤੇ ਫਿਰ।
वाह क्या सीन है।
ਆ ਦੁਬਲੇ ਪਤਲੇ ਤਾਈਓ ਤੇ ਨਹੀਂ ਹੋਗੇ?
ਨਹੀਂ ਨਹੀਂ ਨਹੀਂ, ਇਹ ਤਾਂ ਥੋੜਾ ਜਿਹਾ।
समझ रहे हो? समझ रहे हो आप? समझ रहे हो ना?
ਤੇ ਮੰਟੋ ਦਾ ਕੁਝ ਸੁਣਾ ਦਿਓ।
ਮੈਂ ਦੱਸ ਨਹੀਂ ਸਕਦਾ, ਨਹੀਂ ਤੁਸੀਂ ਪੜ੍ਹ ਲਿਓ, ਆਪੇ ਪਤਾ ਲੱਗ ਜਾਊਗਾ।
ਕਿਉਂ, ਤੁਸੀਂ ਕਿਉਂ ਨਹੀਂ ਦੱਸ ਸਕਦੇ?
ਨਹੀਂ, ਮੇਰੇ ਤੋਂ ਦੱਸਿਆ ਨਹੀਂ ਜਾਣਾ। ਨਹੀਂ
ਮੈਂ ਨਹੀਂ ਮੰਨਦਾ।
ਕੁੜੀਆਂ ਪਿੱਛੇ ਮੈਂ ਕਦੇ ਗਿਆ ਹੀ ਨਹੀਂ ਅੱਜ ਤੱਕ।
ਹੋਰ ਕਿੰਨਾ ਪਿੱਛੇ ਜਾਂਦੇ ਹੋ? ਮੈਂ ਕਿਹਾ ਕਿਤੇ ਕੁੜੀਆਂ ਦੀ ਮਾਂ ਪਿੱਛੇ ਜਾਂਦੇ ਹੋ।
हाँ भाई, कैसी लगी? आगे स्वाद।
ਟੁੱਟੇ ਟੁੱਟੇ ਜਿਹੇ ਲੱਗ ਰਹੇ ਹੋ, ਕੀ ਗੱਲ?
ਦਿਲ ਟੁੱਟਿਆ ਹੋਵੇ ਤਾਂ ਲੱਗਦੇ ਹੀ ਹੁੰਦੇ ਆ।
ਹਾਏ ਚੰਦਰਿਆ, ਮੈਨੂੰ ਲੱਗਦਾ ਬੜਾ ਹੀ ਦਿਲ ਟੁ- ਟੁੱਟਿਆ ਲੱਗਦਾ।
बेकार है भैया, मैं तो टूट गया, टूट गया मैं तो अब।
ਕਿਹੜੀ ਕੁੜੀ ਐਸੀ ਹੈ ਜਿਹੜੀ ਨੇ ਇਹਦਾ ਵਿਚਾਰੇ ਦਾ ਦਿਲ ਤੋੜਿਆ ਤੇ ਚਾਰ ਸਾਲ ਤੋਂ ਕਵਰ ਹੀ ਨਹੀਂ ਹੋ ਰਿਹਾ?
ਸਾਰੀਆਂ ਕੁੜੀਆਂ ਇੱਕੋ ਜਿਹੀਆਂ ਹੁੰਦੀਆਂ।
और अभी तो रुको, क्लाइमैक्स अभी बाकी।
ਤੁਸੀਂ ਨਹੀਂ ਤੋੜਿਆ ਕਿਸੇ ਦਾ?
ਨਹੀਂ, ਮੈਂ ਕਦੇ ਕਿਸੇ ਦਾ ਦਿਲ ਨਹੀਂ ਤੋੜਿਆ।
ਅੱਛਾ, ਚਲੋ ਫਿਰ ਤਾਂ ਵਧੀਆ, ਤੁਸੀਂ ਸਿਆਣੇ ਲੱਗ ਰਹੇ ਹੋ।
ਜੀ ਨਹੀਂ, ਮੇਰੇ ਚਿਹਰੇ ਤੋਂ ਲੱਗਦਾ ਕਿ ਮੈਂ ਕਦੇ ਕਿਸੇ ਦਾ ਦਿਲ ਤੋੜਿਆ ਹੋਊਗਾ?
ਲੱਗਦਾ ਜੀ, ਲੱਗਦਾ ਜੀ।
Relax and take notes while I take tokes of the marijuana smoke.
ਵੈਸੇ ਉਹਦੀ ਇੱਕ ਆਦਤ ਬਹੁਤ ਵਧੀਆ ਸੀ, ਉਹ ਹਮੇਸ਼ਾ ਸੱਚ ਬੋਲਦੀ ਸੀ। ਜਾਣ ਲੱਗੇ ਵੀ ਦੱਸ ਕੇ ਗਈ ਹੈ ਵੀ ਮੈਂ ਚੱਲੀ ਆ, ਇਹਦੇ ਨਾਲ ਚੱਲੀ।
अच्छा तो हम चलते हैं।
ਤੇਰੇ ਜਿਹੜੇ ਚਸ਼ਮੇ ਲਾਏ ਨੇ ਨਾ, ਉਹਨਾਂ ਤੋਂ ਤਾਂ ਲੱਗਦਾ ਕਿ ਤੂੰ ਜਾਣ ਬੁੱਝ ਕੇ ਲਾਏ ਨੇ, ਵੈਸੇ ਉਂਝ ਨਹੀਂ ਲੱਗਦਾ ਕਿ ਤੂੰ ਪੜਦਾ।
ਨਹੀਂ, ਉਹ ਤਾਂ ਮੈਂ ਪੜਦਾ ਜ਼ਿਆਦਾ ਸੀ ਨਾ ਜੀ ਰਾਤ ਨੂੰ, ਤਾਂ ਕਰਕੇ ਅੱਖਾਂ ਮੇਰੀਆਂ
ਡਾਰਕ ਸਰਕਲ ਤੇ ਆਏ ਨਹੀਂ ਫਿਰ?
ਡਾਰਕ ਸਰਕਲ ਨਹੀਂ ਆਉਂਦੇ ਜੀ, ਮੈਂ ਕਰੀਮ ਹੀ ਇਹੀ ਲਾਉਂਦਾ ਜੀ।
ਕਿਹੜੀ ਕਰੀਮ ਲਾਉਂਦੇ ਹੋ, ਮੈਨੂੰ ਵੀ ਦੱਸ ਦਿਓ।
ਮੈਂ ਜੜੀ ਬੂਟੀਆਂ ਵਾਲੀ ਪਹਾੜਾਂ ਚੋਂ ਲਿਆਇਆ ਜੀ ਕਰੀਮ ਇੱਕ।
ਥੀਏਟਰ ਵਾਲੇ ਬੰਦੇ ਦੀ ਉਹੀ ਤਾਂ ਖਾਸੀਅਤ ਹੁੰਦੀ ਹੈ ਨਾ, ਕੁਝ ਐਵੇਂ ਦਾ ਕਰਕੇ ਵਿਖਾਓ ਕਿ ਯਾਰ ਆਡੀਅੰਸ ਵਿਚਾਰੀ ਰੋਣ ਲੱਗ ਜਾਏ।
ਭੰਗੜਾ ਪਕੜ।
ਉਹ ਯਾਰ, ਕੀ ਗੱਲ ਕਰਦੇ ਹੋ? ਨਹੀਂ ਨਹੀਂ, ਆਪਾਂ ਸੀਰੀਅਸ ਸੀਰੀਅਸ, ਆਪਾਂ ਨੇ ਅ, ਵਿਆਹ ਨਹੀਂ ਧਰਿਆ ਹੋਇਆ ਇੱਥੇ। ਕਰਦੀ ਹਾਂ। ਅੱਜ ਮੈਂ ਤੁਹਾਡੇ ਲਈ ਲੈ ਆਈ ਹਾਂ ਆਊਟ ਰੂਟ ਗੇੜੀ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਯੂਥ ਨਾਲ ਤੇ ਅੱਜ ਆਪਾਂ ਯੂਨੀਵਰਸਿਟੀ ਦੀ ਗੇੜੀ ਲਗਾਉਂਦੇ ਹਾਂ। ਅੱਜ ਚੱਲਦੇ ਹਾਂ। ਹਾਂਜੀ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਮ- ਮੈਂ ਬਹੁਤ ਵਧੀਆ।
ਹੋਰ ਘਰ ਪਰਿਵਾਰ ਠੀਕ ਹੈ ਤੁਹਾਡਾ?
ਘਰ ਪਰਿਵਾਰ ਸਾਰੇ ਵਧੀਆ। ਕੀ ਕਰਨ ਆਏ ਹੋ ਯੂਨੀਵਰਸਿਟੀ?
ਇੱਥੇ ਜੀ ਮੈਂ ਐਮਏ ਉਰਦੂ ਕਰਦਾ ਜੀ।
ਓਕੇ, ਐਮਏ ਉਰਦੂ ਕਰਦੇ ਹੋ?
ਹਾਂ ਜੀ।
ਅ, ਉਰਦੂ ਦੇ ਵਿੱਚ ਕੁਝ ਸੁਣਾਓਗੇ ਸਾਨੂੰ?
ਹਾਂ ਜੀ, ਸ਼ਾਇਰੀ ਸੁਣਾ ਦੇਣਾ ਉਰਦੂ ਦੀ।
ਸੁਣਾ ਦਿਓ।
कि कोई तो हमें भी मिले कोई तो हमें भी मिले जिस पे लुटा दे हम जहां भी, सभी कुछ चलेगा हमें हाँ भी और ना भी। उम्र के उस मुकाम पर खड़े हैं मेरे दोस्त, जहां लड़की भी अच्छी लगती है और उसकी माँ भी।
ਬਾਲੇ ਮੈਨੂੰ ਲੱਗਦਾ ਔਖੇ ਜਿਹੇ ਲੱਗਦੇ ਹੋ ਤੁਸੀਂ, ਕੀ ਗੱਲ?
ਨਹੀਂ ਨਹੀਂ, ਔਖਾ ਤਾਂ ਨਹੀਂ, ਬਸ ਲਿਖਣ ਦਾ ਥੋੜਾ ਜਿਹਾ ਹੈਗਾ ਆ ਤੇ ਕੁਝ ਵੀ ਲਿਖ ਸਕਦੇ ਆ।
ਨਹੀਂ, ਜਿੱਥੇ ਮਾਂ ਵੀ ਚੰਗੀ ਲੱਗ ਰਹੀ ਹੈ ਤੇ ਕੁੜੀ ਵੀ ਹੈ।
ਹਾਂ, ਹੁਣ ਏਜ ਹੀ ਐਵੇਂ ਹੋ ਗਈ ਐ, ਐਮ ਏ ਕਰਨ ਦੀ ਏਜ ਹੈ ਤੇ ਫਿਰ।
ਆ ਦੁਬਲੇ ਪਤਲੇ ਤਾਈਓ ਤੇ ਨਹੀਂ ਹੋਗੇ?
ਨਹੀਂ ਨਹੀਂ ਨਹੀਂ, ਇਹ ਤਾਂ ਥੋੜਾ ਜਿਹਾ ਖਾਣ ਪੀਣ ਦੀ ਪ੍ਰੋਬਲਮ ਹੈ।
ਕਿਤੇ ਮੈਂ ਕਿਹਾ ਸੋਚਿਆ ਵੀ ਮਤਲਬ ਟੈਨਸ਼ਨਾਂ ਲੈ ਲੈ ਕੇ ਐਵੇਂ ਹੋ ਗਏ।
ਨਹੀਂ ਨਹੀਂ ਨਹੀਂ, ਐਵੇਂ ਨਹੀਂ ਨਹੀਂ ਨਹੀਂ, ਟੈਨਸ਼ਨ ਤਾਂ ਕਿਸੇ ਚੀਜ਼ ਦੀ ਹੈ ਹੀ ਨਹੀਂ, ਟੈਨਸ਼ਨ ਤਾਂ ਲਈ ਨਹੀਂ ਕਦੇ। ਤੁਸੀਂ ਕਦੇ ਮੰਟੋ ਨੂੰ ਪੜ੍ਹੇ ਹੋ, ਤੁਹਾਨੂੰ ਪਤਾ ਲੱਗ ਜਾਊਗਾ ਵੀ ਮੰਟੋ ਨੇ ਕੀ ਲਿਖਿਆ, ਇਹ ਤਾਂ ਕੁਝ ਵੀ ਨਹੀਂ ਹੈ।
ਤੇ ਮੰਟੋ ਦਾ ਕੁਝ ਸੁਣਾ ਦਿਓ।
ਨਹੀਂ, ਮੰਟੋ ਦਾ ਹਾਲੇ ਤੱਕ ਤਾਂ ਮਤਲਬ ਤੁਸੀਂ ਉਹਦੀ ਕਹਾਣੀਆਂ ਪੜ੍ਹ ਸਕਦੇ ਹੋ।
ਨਹੀਂ ਨਹੀਂ,
ਹੈਂ, ਮੇਰੇ ਤਾਂ ਯਾਰ ਮੈਂ ਦੱਸ ਨਹੀਂ ਸਕਦਾ, ਨਹੀਂ ਤੁਸੀਂ ਪੜ੍ਹ ਲਿਓ, ਆਪੇ ਪਤਾ ਲੱਗ ਜਾਊਗਾ।
ਕਿਉਂ ਤੁਸੀਂ ਕਿਉਂ ਨਹੀਂ ਦੱਸ ਸਕਦੇ?
ਨਹੀਂ, ਮੇਰੇ ਤੋਂ ਦੱਸਿਆ ਨਹੀਂ ਜਾਣਾ। ਨਹੀਂ,
ਇਹੋ ਜਿਹੀ ਕੀ ਗੱਲ ਹੈ ਜਿਹੜੀ ਤੁਹਾਡੇ ਤੋਂ ਦੱਸੀ ਨਹੀਂ ਜਾਣੀ?
ਮਤਲਬ ਤੁਹਾਡੇ ਲਈ ਕੀ ਪਤਾ ਸਰਪ੍ਰਾਈਜ਼ ਹੋਵੇ, ਦੇਖ ਲਿਓ।
ਨਹੀਂ ਨਹੀਂ, ਮੈਂ ਸੁਣਨਾ ਚਾਹੁੰਦੀ ਹਾਂ ਹੁਣ ਤੇ ਦੱਸਣਾ ਪੈਣਾ।
ਮੇਰੇ ਕੋਲ ਤਾਂ ਹੈ ਹੀ ਨਹੀਂ ਸੁਣਾਉਣ ਨੂੰ, ਮੈਂ ਨਹੀਂ ਦੱਸ ਸਕਦਾ।
ਕਿਉਂ?
ਨਹੀਂ, ਬਸ ਨਹੀਂ ਦੱਸ ਸਕਦਾ।
ਹੋਰ ਕੁਝ ਯੂਨੀਵਰਸਿਟੀ ਬਾਰੇ?
ਯੂਨੀਵਰਸਿਟੀ ਵਧੀਆ ਆ, ਮੈਂ ਪਹਿਲੇ ਚੰਡੀਗੜ੍ਹ ਯੂਨੀਵਰਸਿਟੀ ਰਹਿੰਦਾ ਸੀ, ਹੁਣ ਇੱਥੇ ਆਏ, ਇੱਥੇ ਮੇਰਾ ਜੀ ਲੱਗਿਆ ਹੋਇਆ ਵਧੀਆ।
ਅੱਛਾ, ਗੇੜੀਆਂ ਗੁੜੀਆਂ ਕਿੰਨੀਆਂ ਕੁ ਮਾਰਦੇ ਹੋ?
ਨਜ਼ਾ ਗੇੜੀਆਂ ਦਾ ਬਸ ਸ਼ਾਮ ਤੱਕ ਗੇੜੀਆਂ ਹੀ ਨੇ।
ਨਹੀਂ, ਉਹ ਮੈਂ ਕਹਿ ਪਹਿਲੀ ਕਹੀ ਜਾਂਦੀ ਹਾਂ, ਤੁਹਾਡੀ ਤੁਹਾਡੀ ਸਿਹਤ ਦੱਸ ਰਹੀ ਹੈ ਵੀ ਭਾਈ ਬੜਾ ਔਖਾ ਹੋਇਆ ਵਾ ਮੁੰਡਾ ਨਾ ਗੇੜੀਆਂ ਮਾਰ।
ਤੁਸੀਂ ਲਾ ਲਓ ਹਿਸਾਬ।
ਬਈ ਜਿਹੜੀਆਂ ਕੁੜੀਆਂ ਵਿਚਾਰੀਆਂ ਡੇਲੀ ਇਹਨੂੰ ਵੇਖਦੀਆਂ ਨੇ ਨਾ, ਤਾਂ ਪਲੀਜ਼ ਮਾੜੀ ਜਿਹੀ ਗੌਰ ਕਰਿਓ, ਤੁਹਾਡੇ ਚੱਕਰ 'ਚ ਵੇਖ ਲਓ ਮੁੰਡਾ ਕਿੰਨਾ ਪਤਲਾ ਹੋ ਗਿਆ।
ਨਹੀਂ ਨਹੀਂ, ਮੈਂ ਤਾਂ ਮਾਰਦਾ ਹੀ ਨਹੀਂ ਗੇੜੀਆਂ, ਮੈਂ ਤਾਂ ਆਪਣੇ ਨਹੀਂ ਨਹੀਂ, ਮੈਂ ਤੇ ਕੁੜੀਆਂ ਪਿੱਛੇ ਮੈਂ ਕਦੇ ਗਿਆ ਹੀ ਨਹੀਂ ਅੱਜ ਤੱਕ।
ਹੋਰ ਕਿੰਨਾ ਪਿੱਛੇ ਜਾਂਦੇ ਹੋ?
ਨਹੀਂ ਨਹੀਂ, ਮੈਂ ਆਪਣਾ ਸਟੱਡੀ ਨੂੰ ਲੈ ਕੇ ਸੀਰੀਅਸ ਹਾਂ।
ਮੈਂ ਕਿਹਾ ਕਿਤੇ ਕੁੜੀਆਂ ਦੀ ਮਾਂ ਪਿੱਛੇ ਜਾਂਦੇ ਹੋ।
ਨਹੀਂ, ਉਹ ਤਾਂ ਸ਼ਾਇਰੀ ਹੈ, ਮੈਂ ਤੁਹਾਨੂੰ ਸੁਣਾਈ ਹੈ, ਇਹ ਥੋੜੀ ਹੈ ਵੀ ਮੈਂ ਸ਼ਾਇਰੀ ਕੁੜੀ ਹੈ।
ਨਹੀਂ ਨਹੀਂ, ਮੈਨੂੰ ਏਦਾਂ ਸੀ ਨਾ ਤੁਹਾਡੇ ਜਜ਼ਬਾਤ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਅਹ ਕਿਹੜੇ ਡਿਪਾਰਟਮੈਂਟ ਦੇ ਹੋ?
ਮੇਰਾ ਫਿਜ਼ੀਕਲ ਡਿਪਾਰਟਮੈਂਟ।
ਯੂਨੀਵਰਸਿਟੀ ਗੇੜੀ ਮਾਰਨ ਆਏ ਹੋ ਜਾਂ ਪੜ੍ਹਨ?
ਨਹੀਂ ਨਹੀਂ, ਮੈਂ ਪੜ੍ਹਨ ਆਇਆ।
ਅੱਛਾ, ਪ- ਵੈਸੇ ਲੱਗ ਵੀ ਰਹੇ ਹੋ ਤੁਸੀਂ ਪੜ੍ਹਨ ਵਾਲੇ।
ਹਾਂ ਹਾਂ, ਮੇਰਾ ਨੈਟ ਕੁਆਲੀਫਾਈ ਹੈ ਅਤੇ ਜੇ ਆਰ ਐਫ ਵੀ ਲੱਗੀ ਹੋਈ ਆ ਅਤੇ ਫਿਲਹਾਲ ਹੁਣ ਅੱਗੇ ਦੀ ਤਿਆਰੀ ਕਰ ਰਹੇ ਹਾਂ।
ਓਕੇ, ਚਲੋ ਚੰਗੀ ਗੱਲ ਹੈ। ਨਹੀਂ ਵੈਸੇ ਅ, ਹੁੰਦਾ ਨਾ ਕਿ ਤਕਰੀਬਨ ਮੁੰਡੇ ਯੂਨੀਵਰਸਿਟੀ ਗੇੜੀਆਂ ਹੀ ਮਾਰਦੇ ਨੇ, ਪਰ ਨਹੀਂ ਵੈਸੇ ਤੁਹਾਨੂੰ ਵੇਖ ਕੇ ਲੱਗਦਾ ਨਹੀਂ ਵੀ ਤੁਸੀਂ ਗੇੜੀਆਂ ਮਾਰਨ ਹੋ।
ਹਾਂਜੀ। ਠੀਕ ਹੈ, ਠੀਕ ਹੈ। ਬਾਕੀ ਪੜ੍ਹਨੇ ਆਈਦਾ, ਬਾਕੀ ਗੇੜੀ ਵੀ ਕਦੇ ਕਦੇ ਮਾਰ ਲੈਂਦੇ ਹਾਂ ਜਾਂ ਵਿਹਲੇ ਟਾਈਮ ਹੁੰਦੇ ਆ, ਜਾਂ ਕਈ ਵਾਰ ਮਾਇੰਡ ਫਰੈਸ਼ ਕਰਨ ਲਈ ਵੀ ਕਈ ਵਾਰ ਗੇੜੀਆਂ ਮਾਰ ਲੈਂਦੇ ਹਾਂ।
ਅੱਛਾ, ਮਾਈਂਡ ਫਰੈਸ਼ ਕਰਨ ਲਈ ਗੇੜੀਆਂ ਮਾਰ ਲੈ।
ਹਾਂ।
ਕੁੜੀਆਂ ਪਿੱਛੇ ਗੇੜੀਆਂ ਮਾਰਦੇ ਜਾਂ ਵੈਸੇ ਹੀ ਆਪਣੇ?
ਨਹੀਂ ਨਹੀਂ ਨਹੀਂ, ਬਸ ਯਾਰੀ ਦੋਸਤੀ ਪਿੱਛੇ ਇੱਧਰ ਖੜ੍ਹ ਲਏ, ਬੈਠ ਲਏ, ਚਾਹ ਪੀ ਲਈ ਕੰਟੀਨ 'ਚ, ਗੱਲਾਂ ਹੋ ਗਈਆਂ ਵੀ ਅੱਜ ਕਲਾਸ ਲਾਉਣ ਨਹੀਂ ਜਾਣਾ, ਬਸ ਆਹੀ ਕੁਝ ਆ, ਹੋਰ ਤਾਂ ਹੈ ਨਹੀਂ ਬਸ।
ਓਕੇ, ਹੋਰ ਕੁਝ ਸਾਡੀ ਆਡੀਅੰਸ ਨੂੰ ਤੁਸੀਂ ਦੱਸਣਾ ਚਾਹੋ?
ਹਾਂਜੀ। ਆਡੀਅੰਸ ਨੂੰ ਬਸ ਇਹੀ ਦੱਸਣਾ ਚਾਹੁੰਦਾ, ਅੱਜ ਕੱਲ੍ਹ ਕਰੇਜ਼ ਥੋੜ੍ਹਾ ਜਿਹਾ ਪੰਜਾਬੀ ਯੂਨੀਵਰਸਿਟੀ ਵੀ ਵੱਧ ਰਿਹਾ ਐਜੂਕੇਸ਼ਨ ਨੂੰ ਲੈ ਕੇ, ਕਿਉਂਕਿ ਪਹਿਲਾਂ ਐਡਮਿਸ਼ਨਾਂ ਬਹੁਤ ਘੱਟ ਗਈਆਂ ਤੀਆਂ, ਬਾਹਰ ਦਾ ਕਲਚਰ ਥੋੜ੍ਹਾ ਜ਼ਿਆਦਾ ਆ ਗਿਆ ਸੀ, ਇਸ ਕਰਕੇ ਹੁਣ ਵੀਜ਼ੇ ਵੀ ਥੋੜ੍ਹੇ ਬੰਦ ਹੋ ਗਏ, ਤਾਂ ਕਰਕੇ ਵੀ ਇਸ ਵਾਰ ਐਡਮਿਸ਼ਨ ਜ਼ਿਆਦਾ ਹੈ।
ਜੀ।
ਅਤੇ
ਅ, ਤੁਹਾਨੂੰ ਲੱਗਦਾ ਕਿ ਜਿਹੜੇ ਬਾਹਰ ਜਾ ਰਹੇ ਸੀਗੇ ਜ- ਬੱਚੇ, ਉਹਨਾਂ ਦੇ ਵਿੱਚ ਕਾਫੀ ਫਰਕ ਆਇਆ?
ਨਹੀਂ ਨਹੀਂ, ਬਹੁਤ ਆਇਆ ਵੀ ਪਹਿਲਾਂ ਐਜੂਕੇਸ਼ਨ ਸਕੂਲ ਕਾਲਜ ਕਾਲਜ ਯੂਨੀਵਰਸਿਟੀਆਂ ਬੜੇ ਖਾਲੀ ਹੁੰਦੇ ਸੀ ਤੇ ਇਸ ਵਾਰ ਐਡਮਿਸ਼ਨ ਬਹੁਤ, ਕਾਉਂਸਲਿੰਗ 'ਚ ਵੀ ਅਸੀਂ ਦੇਖਿਆ ਵੀ ਐਡਮਿਸ਼ਨ ਬਹੁਤ ਆਈ ਹੋਈ ਆ।
ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਪੜ੍ਹਦੇ ਹੋ, ਪੰਜਾਬੀ ਦੀ ਕਿੰਨੀ ਕੁ ਨੌਲੇਜ ਹੈ?
ਪੰਜਾਬੀ ਦੀ ਤਾਂ ਮੈਨੂੰ ਘੱਟ ਆ ਜੀ, ਪਰ ਮੈਂ ਉਰਦੂ ਪੜ੍ਹਦਾ ਤਾਂ ਕਰਕੇ ਮੈਨੂੰ ਉਰਦੂ ਦੀ ਹੈ ਥੋੜ੍ਹੀ ਜਿਹੀ। ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਇਹਨਾਂ ਦੀ ਹਰਫ ਸੁਣਾ ਸਕਦਾ।
ਉਹ ਸੁਣਾ ਦਿਓ।
ਆਲਿਫ ਬੇ ਪੇ ਤੇ ਜਿਮ ਹੇ ਖੇ ਦਾਲ ਡਾਲ ਜ਼ਾਲ ਰੇ ਅੜੇ ਜੇ ਤੋਏ ਜੋਏ ਐਨ ਗੈਨ ਫੇ ਕਾਫ ਗਾਫ ਲੀਮ ਮੀਮ ਨੂਨ ਵਾਊ ਹੈ ਹਮਜ਼ਾ ਛੋਟੀ ਏ ਬੜੀ ਏ।
ਦੱਸ ਦਈਏ ਜਿੱਦਾਂ ਕਿ ਪੰਜਾਬੀ ਦਾ ਊੜਾ ਐੜਾ ਹੁੰਦਾ ਹੈ, ਇਹ ਉਰਦੂ ਦਾ ਸੀਗਾ ਕਿ ਮੈਨੂੰ ਵੀ ਨਹੀਂ ਵੈਸੇ ਸਮਝ ਆਇਆ ਕੀ ਬੋਲਿਆ, ਪਰ ਉਹਨਾਂ ਨੂੰ ਪਤਾ ਹੈ, ਜਿਹੜੇ ਉਰਦੂ ਪੜ੍ਹਦੇ ਨੇ ਉਹਨਾਂ ਨੂੰ ਵੀ ਪਤਾ ਚੱਲ ਜਾਣਾ। ਮੈਨੂੰ ਕੁਛ ਵੀ ਨਹੀਂ ਪਤਾ ਚੱਲਿਆ ਤੇ ਮੈਨੂੰ ਗੱਲ ਕਰਕੇ ਬਹੁਤ ਚੰਗਾ ਲੱਗਾ ਤੁਹਾਡੇ ਨਾਲ।
Thank you ਜੀ।
ਇੱਦਾਂ ਹੀ ਹੱਸਦੇ ਖੇਡਦੇ ਰਿਹਾ ਕਰੋ, ਲੋਕਾਂ ਨੂੰ ਹਸਾਉਂਦੇ ਰਿਹਾ ਕਰੋ। ਤੁਹਾਡੇ ਵਰਗੇ ਚਿਹਰਿਆਂ ਕਰਕੇ ਇੱਕ ਮਿੰਟ ਦੇ ਬੋਲਣ ਨਾਲ ਕਿਸੇ ਦੇ ਚਿਹਰੇ 'ਤੇ ਮੁਸਕਾਨ ਆ ਜਾਂਦੀ ਹੈ। ਇੱਦਾਂ ਹੀ ਆਪਣੀ ਜ਼ਿੰਦਗੀ 'ਚ ਹੱਸਦੇ ਖੇਡਦੇ ਰਹੋ।
ਹਾਂ, ਜਿਵੇਂ ਹੈਗਾ ਕਿ जिधर कभी ना गए उधर भी जाते हैं, जिधर कभी ना गए उधर भी जाते हैं, कि ज़िंदगी के लिए लोग मर भी जाते हैं। ज़रा सी देर में दिल में उतरने वाले लोग, ज़रा सी देर में दिल में उतरने वाले लोग ज़रा सी देर में दिल से उतर जाते हैं।
ਵਾਹ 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 ਵਾਹ। ਯੂਨੀਵਰਸਿਟੀ ਰੌਣਕਾਂ ਲੱਗੀਆਂ ਹੋਈਆਂ ਨੇ। ਆਓ ਆਪਾਂ ਹੋਰ ਗੱਲਾਂ ਕਰਦੇ ਹਾਂ ਕਿਸੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਹਾਲ ਨੇ?
ਬਹੁਤ ਵਧੀਆ, ਤੁਸੀਂ ਸੁਣਾਓ?
ਨਹੀਂ, ਵੈਸੇ ਲੱਗ ਨਹੀਂ ਰਿਹਾ ਮੈਨੂੰ।
ਨਹੀਂ, ਕਿਹੜੇ ਪਾਸੋਂ ਨਹੀਂ ਲੱਗ ਰਹੀ?
ਵੈਸੇ ਐਵੇਂ ਟੁੱਟੇ ਟੁੱਟੇ ਜਿਹੇ ਲੱਗ ਰਹੇ ਹੋ, ਕੀ ਗੱਲ?
ਦਿਲ ਟੁੱਟਿਆ ਹੋਵੇ ਤਾਂ ਲੱਗਦੇ ਹੀ ਹੁੰਦੇ ਆ।
ਹਾਏ ਚੰਦਰਿਆ, ਮੈਨੂੰ ਲੱਗਦਾ ਬੜਾ ਹੀ ਦਿਲ ਟੁ- ਟੁੱਟਿਆ ਲੱਗਦਾ।
ਨਹੀਂ, ਉਹ ਤਾਂ ਚਾਰ ਸਾਲ ਹੋ ਗਏ, ਹੁਣ ਤਾਂ ਸਹੀ ਹੈ, ਸੰਭਲ ਗਏ।
ਤੇ ਚਾਰ ਸਾਲ ਦਾ ਹਜੇ ਕਵਰ ਹੀ ਨਹੀਂ ਹੋਇਆ?
ਨਹੀਂ, ਹੋ ਗਿਆ।
ਕੀ ਦੁੱਖ ਦਰਦ ਨੇ ਤੁਹਾਨੂੰ, ਇੰਨਾ ਫੇਸ ਤੁਸੀਂ ਉਹ ਬਣਾਇਆ ਵਾ? ਮੈਨੂੰ ਮੈਨੂੰ ਐ ਲੱਗਦਾ ਕਿ ਯਾਰ ਹੁਣੇ ਰੋਗੇ ਤੁਸੀਂ।
ਨਹੀਂ, ਰੋਣਾ ਤਾਂ ਨਹੀਂਗਾ, ਐਂ ਤਾਂ ਸੰਭਲ ਗਏ, ਪਹਿਲਾਂ ਰੋਂਦੇ ਹੁੰਦੇ ਸੀਗੇ।
ਅੱਛਾ।
ਹਾਂਜੀ।
ਅਹ ਕੀ ਕਰਦੇ ਹੋ ਯੂਨੀਵਰਸਿਟੀ ਤੁਸੀਂ?
ਪਹਿਲਾਂ ਵਾਲੇ ਜਵਾਬ ਦੇ ਦਿੰਦਾ ਮੈਂ ਤੁਹਾਨੂੰ ਵੀ ਬੰਦਾ ਦੁਖੀ ਨਾ ਕਦੇ ਵੀ ਆਪਦੇ ਨਾ ਤਾਂ ਗਰੀਬੀ ਤੋਂ ਹੁੰਦਾ, ਨਾ ਕਿਸੇ ਹੋਰ ਕੰਮਾਂ ਕਾਰਾਂ ਤੋਂ ਦੁਖੀ ਹੁੰਦਾ, ਜਿੰਨਾ ਬੰਦਾ ਕੁੜੀ ਕਿਸੇ ਕੁੜੀ ਕਰਕੇ ਦੁਖੀ ਹੁੰਦਾ। ਜਦੋਂ ਕੁੜੀ ਦਿਲ ਤੋੜਦੀ ਉਦੋਂ ਬੰਦਾ ਜ਼ਿਆਦਾ ਦੁਖੀ ਹੁੰਦਾ।
ਹਾਏ ਚੰਦਰਿਆ, ਤੂੰ ਤੇ ਮੈਨੂੰ ਲੱਗਦਾ ਦਿਲ ਤੇ ਲਾਈ ਬੈਠਾ।
ਲੱਗ ਜਾਂਦੀ ਹੁੰਦੀ ਹੈ, ਬੰਦਾ ਨਹੀਂ ਲਾਉਂਦਾ ਹੁੰਦਾ, ਆਟੋਮੈਟਿਕ ਸਿਸਟਮ ਹੁੰਦਾ ਦਿਲ ਦਾ।
ਕਿਹੜੀ ਕੁੜੀ ਐਸੀ ਹੈ ਜਿਹੜੀ ਨੇ ਇਹਦਾ ਵਿਚਾਰੇ ਦਾ ਦਿਲ ਤੋੜਿਆ ਤੇ ਚਾਰ ਸਾਲ ਤੋਂ ਕਵਰ ਹੀ ਨਹੀਂ ਹੋ ਰਿਹਾ?
ਸਾਰੀਆਂ ਹੀ ਕੁੜੀਆਂ ਇੱਕੋ ਜਿਹੀਆਂ ਹੁੰਦੀਆਂ।
ਹਾਏ ਹਾਏ, ਕਿੰਨੀਆਂ ਕਿੰਨੇ ਤੋੜਦਾ ਹੁਣ ਦਿਲ ਤੁਹਾਡਾ?
ਤੁ ਤੁਸੀਂ ਨਹੀਂ ਤੋੜਿਆ ਕਿਸੇ ਦਾ?
ਨਹੀਂ, ਮੈਂ ਕਦੇ ਕਿਸੇ ਦਾ ਦਿਲ ਨਹੀਂ ਤੋੜਿਆ।
ਅੱਛਾ, ਚਲੋ ਫਿਰ ਤਾਂ ਵਧੀਆ, ਤੁਸੀਂ ਸਿਆਣੇ ਲੱਗ ਰਹੇ ਹੋ।
ਜੀ ਨਹੀਂ, ਮੇਰੇ ਚਿਹਰੇ ਤੋਂ ਲੱਗਦਾ ਕਿ ਮੈਂ ਕਦੇ ਕਿਸੇ ਦਾ ਦਿਲ ਤੋੜਿਆ ਹੋਊਗਾ?
ਲੱਗਦਾ ਜੀ।
ਮੈਂ ਤੇ ਹੱਸੂ ਹੱਸੂ ਕਰਦੇ ਸਾਡੇ ਚਿਹਰੇ ਐ, ਤੁਹਾਡੇ ਵਾਂਗੂ ਥੋੜੀ ਮੁਰਝਾਏ ਹੋਏ ਨੇ।
ਚਲੋ ਠੀਕ ਹੈ ਜੀ।
ਜੇ ਆਪਣਾ ਕਿਸੇ ਨੇ ਦਿਲ ਤੋੜਿਆ ਵੀ ਹੋਵੇ ਨਾ, ਤਾਂ ਵੀ ਕਿਸੇ ਨੂੰ ਨਹੀਂ ਦਿਖਾਈਦਾ ਹੁੰਦਾ ਕਿ ਅਸੀਂ ਟੁੱਟੇ ਹੋਏ ਅੰਦਰੋਂ, ਪਰ ਤੁਸੀਂ ਤਾਂ ਦਿਖਾ ਰਹੇ ਹੋ ਨਾ।
ਨਹੀਂ, ਐਦਾਂ ਦਾ ਤਾਂ ਕੁਛ ਨਹੀਂ, ਵੇਖੋ ਲੱਗ ਰਿਹਾ ਵੀ ਹਾਂ, ਸਾਰੀ ਆਡੀਅੰਸ ਨੂੰ ਲੱਗ ਰਿਹਾ ਕੁਛ।
ਹਾਂ ਤਾਂ ਕੀ ਕਰਦੇ ਹੋ ਯੂਨੀਵਰਸਿਟੀ ਤੁਸੀਂ?
ਐਮ ਏ ਥੀਏਟਰ ਕਰ ਰਿਹਾ ਜੀ।
ਉਹ ਥੀਏਟਰ ਵਾਲਿਓ, ਮੈਂ ਵੀ ਕਹਾਂ ਵੀ ਕਿਉਂ ਇੰਨੀ ਸੀਰੀਅਸ ਹੋਏ ਹੋਏ ਹੋ? ਕਿਹੜਾ ਮੈਨੂੰ ਪਤਾ ਹੀ ਹੈ ਤੁਹਾਡੇ ਦਿਲ ਦੁਲ ਟੁੱਟਿਆਂ ਦਾ ਤਾਂ।
ਅੱਛਾ ਜੀ, ਹੋਰ ਕੁਛ?
ਹੂੰ ਕੁਛ ਹੋਰ ਵਧੀਆ ਕੁਛ ਐਕਟ ਕਰਕੇ ਦਿਖਾਓਗੇ?
ਐਕਟ ਕਰਕੇ ਉਹ ਸ਼ਾਇਰੀ ਸੁਣਾ ਦਿੰਦਾ ਮੈਂ ਉਹ ਉਹਦੇ ਵਾਸਤੇ ਦਿਲ ਟੁੱਟੇ ਵਾਲੀ ਵੀ।
ਜੀ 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 ਜ਼ਰੂਰ।
ਅਹ, ਮੇਰਾ ਨਾ ਸਹੀ ਕਿਸੇ ਹੋਰ ਦਾ ਤਾਂ ਹੋ ਜਾਣਾ ਸੀ, ਮੈਂ ਤੈਨੂੰ ਫਿਰ ਵੀ ਸਹੀ ਮੰਨਦਾ, ਕਿਸੇ ਇੱਕ ਦਾ ਤਾਂ ਹੋ ਕੇ ਰਹਿਣਾ ਸੀ।
ਓ ਵਾਹ ਵਾਹ ਵਾਹ। ਹੁਣ ਇਹ ਮੈਂ ਕਿਹਦੇ ਲਈ ਸਮਝਾਂ?
ਕੁੜੀ ਲਈ।
ਕਿੰਨੀਆਂ ਕੁੜੀਆਂ ਨੇ ਹੁਣ ਤੁਸੀਂ ਪਹਿਲੇ ਇਹ ਚੀਜ਼ ਕਹੀ ਹੈ।
ਨਹੀਂ, ਇੱਕੋ ਹੀ ਕੁੜੀ ਹੁੰਦੀ ਹੈ ਬੰਦੇ ਦੇ ਦਿਲ 'ਚ, ਸੱਚੇ ਬੰਦੇ ਦੇ ਅੰਦਰ।
ਅੱਛਾ।
ਹਾਂ, ਜਿਹੜੇ ਹੋਰ ਊਟ ਪਟਾਂਗ ਦੇ ਆਸ਼ਿਕ ਜੇ ਹੁੰਦੇ ਆ, ਉਹੀ ਰੱਖਦੇ ਆ ਪੰਜ ਸੱਤ। ਸਹੀ ਬੰਦਾ ਤਾਂ ਇੱਕੋ ਹੀ ਰੱਖਦਾ ਹੁੰਦਾ।
ਅੱਛਾ ਯਾਰ।
ਹੂੰ।
ਯਾਰ ਵਿਚਾਰਾ ਐਡਾ ਸੀਰੀਅਸ ਸੀ, ਫੇਰ ਵੀ ਤੂੰ ਦਿਲ ਤੋੜਿਆ ਭੈਣੇ, ਬੜੀ ਮਾੜੀ ਗੱਲ ਹੈ।
Thank you ਐਡੀ ਵੱਡੀ ਗੱਲ ਕਹਿਣ ਲਈ। ਕੀ ਪਤਾ ਸੁਣ ਹੀ ਲਵੇ ਉਹ।
ਸੁਣਦੀ ਵੀ ਹੈ ਤਾਂ ਜ਼ਰੂਰ ਵਿਚਾਰੇ ਨੂੰ ਇੱਕ ਟੈਕਸ ਛੱਡ ਦੇਣਾ ਭੈਣ ਵਾਲੇ ਮੇਰੇ ਕਹਿਣ ਤੇ।
ਵੈਸੇ ਉਹ ਨੈੱਟ ਬਹੁਤ ਘੱਟ ਯੂਜ਼ ਕਰਦੀ ਹੈ, ਉਹ ਸੀਰੀਅਸ ਕੁੜੀ ਹੈ।
ਓ ਅੱਛਾ ਜੀ।
ਵੈਸੇ ਉਹਦੀ ਇੱਕ ਆਦਤ ਬਹੁਤ ਵਧੀਆ ਸੀ, ਉਹ ਹਮੇਸ਼ਾ ਸੱਚ ਬੋਲਦੀ ਸੀ। ਜਾਣ ਲੱਗੇ ਵੀ ਦੱਸ ਕੇ ਗਈ ਹੈ ਵੀ ਮੈਂ ਚੱਲੀ ਹਾਂ, ਇਹਦੇ ਨਾਲ ਚੱਲੀ ਹਾਂ।
ਹਾਏ, ਚੰਦਰੇ ਤੇਰੇ ਨਾਲ ਤੇ ਬਾੜੀ ਬਾਹਲੀ ਮਾੜੀ ਹੋਈ ਫਿਰ ਤੇ।
ਨਹੀਂ, ਮੈਂ ਉਹਨੂੰ ਫਿਰ ਵੀ ਮਾੜੀ ਨਹੀਂ ਕਹਿੰਦਾ, ਚਲੋ ਕੋਈ ਨਹੀਂ, ਜੋ ਹੁੰਦਾ ਸਹੀ ਹੁੰਦਾ, ਰੱਬ ਦੀ ਮਰਜ਼ੀ 'ਚ ਹੁੰਦਾ।
ਨਹੀਂ, ਸਹੀ ਕਿਹਾ।
ਹੂੰ।
ਤੇ ਨਹੀਂ, ਵੈਸੇ ਇੱਕ ਗੱਲ ਕਹਾਂ, ਹੱਸਦੇ ਰਹਿਣਾ ਚਾਹੀਦਾ। ਵੈਸੇ ਤੁਸੀਂ ਥੀਏਟਰ ਆਰਟਿਸਟ ਹੋ, ਵੈਸੇ ਮੈਨੂੰ ਲੱਗਦਾ ਕਿ ਸਾਰਾ ਕੁਝ ਝੂਠ ਸੀਗਾ, ਕਿਉਂਕਿ ਬੜੇ ਅੱਛੇ ਐਕਟਰ ਵੀ ਲੱਗ ਰਹੇ ਹੋ ਤੁਸੀਂ।
Thank you so much. ਹਾਂ ਠੀਕ ਹੈ, ਕਹਿ ਸਕਦੇ ਹੋ ਤੁਸੀਂ ਕੁਛ ਵੀ, Anchor ਹੈਗੇ ਆ, ਜੋ ਮਰਜ਼ੀ ਬੋਲ ਸਕਦੇ ਹੋ।
ਨਹੀਂ, ਅਸੀਂ ਕੁਝ ਵੀ ਕਿਉਂ ਬੋਲ ਸਕਦੇ?
ਤੁਹਾਡੇ ਲਈ ਵੀ ਸ਼ਾਇਰੀ ਬੋਲ ਸਕਦੇ ਹਾਂ।
ਅ ਜ਼ਰੂਰ ਜ਼ਰੂਰ।
ਨਾ ਮੇਕਅਪ ਲਾਉਣਾ ਸਿੱਖ ਕੁੜੇ, ਨਾ ਸ਼ਾਰਟ ਡਰੈਸਾਂ ਪਾ ਕੁੜੇ, ਮੈਨੂੰ ਇੰਪ੍ਰੈਸ ਕਰਨਾ ਤੇ ਪਾਉਣਾ ਇੰਨਾ ਸੌਖਾ ਨਹੀਂ, ਬਸ ਸਾਦਗੀ 'ਚ ਰਹਿਣਾ ਸਿੱਖ ਕੁੜੇ।
ਓ ਵਾਹ ਵਾਹ, thank you ਯਾਰ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਇਦਾਂ ਹੀ ਹੱਸਦੇ ਮੁਸਕਰਾਉਂਦੇ ਰਹੋ, ਜ਼ਿੰਦਗੀ 'ਚ ਅੱਗੇ ਵਧਦੇ ਰਹੋ। Thank you.
ਤੁਹਾਡਾ ਵੀ thank you, ਤੁਸੀਂ ਹਸਾ ਦਿੱਤਾ, ਐਵੇਂ ਮੁਰਝਾਇਆ ਪਿਆ ਸੀ ਹਨਾ। ਸ਼ੁਕਰੀਆ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਯੂਨੀਵਰਸਿਟੀ ਗੇੜੀਆਂ ਜਾਂ ਪੜ੍ਹਦੇ ਹੋ?
ਪੜ੍ਹਦੇ ਹਾਂ ਜੀ।
ਲੱਗਦਾ ਨਹੀਂ ਵੈਸੇ।
ਨਹੀਂ, ਮੇਰੀ ਸ਼ਕਲ ਤੋਂ ਲੱਗਦਾ ਨਹੀਂ ਮੈਂ ਪੜ੍ਹਦਾ ਨਹੀਂ ਜੀ?
ਹਾਏ, ਤੇਰੇ ਜਿਹੜੇ ਚਸ਼ਮੇ ਲਾਏ ਨੇ ਨਾ, ਉਹਨਾਂ ਤੋਂ ਤਾਂ ਲੱਗਦਾ ਕਿ ਤੂੰ ਜਾਣ ਬੁੱਝ ਕੇ ਲਾਏ ਨੇ, ਵੈਸੇ ਉਂਝ ਨਹੀਂ ਲੱਗਦਾ ਕਿ ਤੂੰ ਪੜ੍ਹਦਾ।
ਨਹੀਂ, ਉਹ ਤਾਂ ਮੈਂ ਪੜ੍ਹਦਾ ਜ਼ਿਆਦਾ ਸੀ ਨਾ ਜੀ ਰਾਤ ਨੂੰ, ਤਾਂ ਕਰਕੇ ਅੱਖਾਂ ਮੇਰੀਆਂ ਕਮਜ਼ੋਰ ਹੋ ਗਈਆਂ ਤਾਂ ਨਹੀਂ।
ਡਾਰਕ ਸਰਕਲ ਤੇ ਆਏ ਨਹੀਂ ਫਿਰ।
ਡਾਰਕ ਸਰਕਲ ਨਹੀਂ ਆਉਂਦੇ ਜੀ, ਮੈਂ ਕਰੀਮ ਹੀ ਇਹੋ ਜਿਹੀ ਲਾਉਂਦਾ ਜੀ।
ਕਿਹੜੀ ਕਰੀਮ ਲਾਉਂਦੇ ਹੋ, ਮੈਨੂੰ ਵੀ ਦੱਸ ਦਿਓ।
ਇਹ ਤਾਂ ਮੈਂ ਜੜੀ ਬੂਟੀਆਂ ਵਾਲੀ ਪਹਾੜਾਂ ਚੋਂ ਲਿਆਇਆ ਜੀ ਕਰੀਮ ਇੱਕ ਉਹੀ।
ਕਿਹੜੀ ਕਿਹੜੀ ਜੜੀ ਬੂਟੀ?
ਇਹ ਤਾਂ ਉੱਧਰੋਂ ਲਿਆਇਆ ਜੀ ਮੈਂ ਮਕਲੋੜਗੰਜ ਕੰਨੀ ਜੀ ਦਵਾਈ, ਬਾਹਲੀ ਭੈੜੀ ਦਵਾਈ ਹੈ ਤਾਂ।
ਅੱਛਾ।
ਹਾਂਜੀ।
ਯਾਰ, ਐਂ ਕਿਉਂ ਕਰਦੇ ਹੋ ਯਾਰ, ਮੇਰੇ ਵੀ ਡਾਰਕ ਸਰਕਲ ਨੇ, ਪਲੀਜ਼।
ਤੁਹਾਨੂੰ ਕਰ ਦਿੰਦੇ, ਗਿਫਟ ਕਰ ਦਈਏ ਜੀ?
ਹਾਂ, ਕਰ ਦੋ ਕਰ ਦੋ।
ਬਸ ਕਰ ਦਿਆਂਗੇ ਜੀ, ਚਲੋ ਜੀ।
ਹੋਰ ਕੀ ਕਰਦੇ ਹੋ ਲਾਈਫ 'ਚ?
ਲਾਈਫ 'ਚ ਕੁਛ ਨਹੀਂ ਕਰਦੇ, ਅੱਜ ਐਡਮਿਸ਼ਨ ਕਰਾਉਣ ਆਏ ਸੀ ਮੈਡਮ।
ਕਿਹੜੇ ਕਿਹੜੇ ਡਿਪਾਰਟਮੈਂਟ 'ਚ ਐਡਮਿਸ਼ਨ?
ਫਰੈਂਚ ਜੀ।
ਓ ਹੋ ਹੋ ਹੋ।
ਹਾਂਜੀ, ਮੈਂ ਕਿਹਾ ਚਲੋ ਹੁਣ ਵੀ ਹੋਰ ਲੈਂਗੁਏਜ ਵੀ ਸਿੱਖ ਲੈਣੀ ਚਾਹੀਦੀ ਆ ਵੀ।
ਅੱਛਾ।
ਹਾਂ, ਹੁਣ ਆਪਾਂ ਨੂੰ ਪੰਜਾਬੀ ਇੰਗਲਿਸ਼ ਤਾਂ ਜਿਵੇਂ ਆਉਂਦੀ ਹੋਈ ਆ, ਤਾਂ ਆਪਾਂ ਫਰੈਂਚ ਸਿੱਖ ਲਈਏ।
ਅੱਛਾ, ਐਂ ਮੈਨੂੰ ਲੱਗਦਾ ਨਹੀਂ ਵੈਸੇ।
ਹਾਂਜੀ।
ਨਹੀਂ, ਉਹ ਆ ਵੀ ਅ- ਅੱਜ ਪਹਿਲਾ ਦਿਨ ਸੀ, ਇਹਨੂੰ ਇੰਨਾ ਕੁ ਤਾਂ ਪਤਾ ਲੱਗਿਆ ਵੀ thanks ਨੂੰ ਮਾਰਸੀ ਕਹਿੰਦੇ ਆ, ਮਾਰਸੀ ਮਾਰਸੀ ਉਹ thanks.
ਓ French department ਦਾ ਇੰਨਾ ਕੁ thanks ਕਿ ਪਹਿਲੇ ਦਿਨ ਹੀ ਇੱਕ ਸ਼ਬਦ ਸਿੱਖ ਗਏ।
ਪਹਿਲਾ ਬਸ ਇੰਨ ਬਹੁਤ ਸੀ ਐ ਮੰਨੂ ਤੁਸੀਂ।
ਅਹ ਵੈਸੇ ਤੁਸੀਂ ਵੀ ਵੇਖਣ ਨੂੰ ਇੰਝ ਲੱਗਦਾ ਕਿ ਗੇੜੀਆਂ ਮਾਰਨਾ ਹੈ, ਡਿਪ- ਆਪਣੇ ਐਡਮਿਸ਼ਨ ਦਾ ਤਾਂ ਬਹਾਨਾ ਹੀ ਹੈ।
ਮੇਰੇ ਤਾਂ ਡਾਰਕ ਸਰਕਲ ਹੈਗੇ ਆ ਜੀ ਸੱਤਰ ਪਰਸੈਂਟ, ਮੈਂ ਪੜ੍ਹਦਾ।
ਨਹੀਂ ਨਹੀਂ, ਆ ਚਸ਼ਮੇ, ਆ ਜਿਹੜੇ ਚਸ਼ਮੇ ਲਾਏ ਹੋ ਨਾ।
ਇਹ ਇਹੀ ਲਗਾਉਣਾ ਹੁੰਦਾ ਇਹਨਾਂ ਨਾਲ ਮੈਂ।
ਨਹੀਂ, ਅਹ ਅੱਖਾਂ ਲੁਕਾਉਂਦੇ ਹੋ ਜਾਂ ਕੁਛ?
ਨਹੀਂ, ਅੱਖਾਂ ਹੀ ਲਗਾਉਣੇ ਹੁੰਦਾ ਇਹਦਾ ਚਸ਼ਮੇ ਤਾਂ, ਚਸ਼ਮੇ ਤਾਂ ਅੱਖਾਂ ਲਗਾਉਣ ਵਾਸਤੇ ਹੁੰਦੇ ਆ।
ਲੱਗਦਾ ਤਾਂ ਨਹੀਂ ਹੈਗਾ। ਕਿੰਨਾ ਤੋਂ ਲੁਕਾਉਂਦੇ ਹੋ?
ਮੈਡਮ, ਇਹਦਾ ਦਿਲ ਟੁੱਟਿਆ ਵਾ ਜੀ, ਇਹਦਾ ਦਿਲ ਟੁੱਟਿਆ ਵਾ, ਕਈ ਵਾਰ ਰੋਣ ਲੱਗ ਜਾਂਦਾ, ਫਿਰ ਐਨਕਾਂ ਲਾ ਲੈਂਦਾ ਜੀ, ਪਤਾ ਨਹੀਂ ਲੱਗਦਾ ਵੀ ਰੋਂਦਾ ਘਸਦਾ।
ਕੀ ਹੁਣ ਹੁਣ ਨਹੀਂ ਆਉਂਦੇ। ਹਾਂਜੀ,
ਹੋਰ ਜੀ, ਦਿਲ ਟੁੱਟ ਗਿਆ ਵਿਚਾਰੇ ਦਾ।
ਕਿਉਂ, ਕਿੰਨੇ ਦਿਲ ਤੋੜਤਾ ਯਾਰ? ਇੰਨਾ ਸੀਰੀਅਸ ਹੋਣ ਦੀ ਕੀ ਜ਼ਰੂਰਤ ਪੈ ਗਈ?
ਬਸ ਹੋ ਜਾਂਦਾ ਕਈ ਵਾਰ, ਹੋ ਜਾ ਸੀਰੀਅਸ ਹੀ ਹੁੰਦਾ।
ਮੁੰਡੇ ਤਾਂ ਮੈਡਮ ਸੀਰੀਅਸ ਹੀ ਹੁੰਦੇ ਨੇ ਜੀ, ਮੁੰਡੇ ਤਾਂ ਸੀਰੀਅਸ ਹੋ ਕੇ ਪਿਆਰ ਕਰਦੇ ਨੇ ਜੀ, ਬਸ ਕੁੜੀਆਂ ਥੋੜ੍ਹਾ ਜਿਹਾ ਦਗਾ ਕਮਾ ਜਾਂਦੀਆਂ ਨੇ ਜੀ, ਕੀ ਕਰੀਏ।
ਉਹ ਨਹੀਂ, ਵੈਸੇ ਮੈਨੂੰ ਇੰਜ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਹੈਗਾ ਨਾ ਗੁਰੂ, ਤੇ ਤੂੰ ਪਤਾ ਨਹੀਂ ਕਿੰਨੀਆਂ ਕਿਤੇ ਦਿਲ ਤੋੜਿਆ, ਕਿੰਨੀਆਂ ਕੁ ਸਹੇਲੀਆਂ ਨੇ।
ਹੂੰ। ਨਾ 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 ਜੀ, ਆਪਾਂ ਨਹੀਂ ਦਿਲ, ਆਪਾਂ ਤਾਂ ਦਿਲ ਸਭ ਦਾ ਰੱਖਦੇ ਹਾਂ ਜੀ, ਦਿਲ ਨਹੀਂ ਆਪਾਂ ਕਿਸੇ ਦਾ ਤੋੜਦੇ।
ਉਹੀ ਹੋ ਗਿਆ ਨਾ, ਕਿ- ਕਿੰਨੀਆਂ ਕੁ ਦਾ ਦਿਲ ਰੱਖਿਆ ਵਾ।
ਹੋਰ ਜੀ, ਆਪਾਂ ਨੇ ਕਿਸੇ ਰੱਖੀ ਨਹੀਂ ਦਿਲ ਜੀ, ਆਪਣੇ ਕੋਲ ਤਾਂ ਆਪਦਾ ਹੀ ਦਿਲ ਹੈ ਇਕੱਲਾ, ਵਿਚਾਰਾ ਖਾਲੀ ਹੈ, ਕੀ ਕਰੀਏ।
ਅੱਛਾ ਵੈਸੇ ਅੱਛਾ, ਇੱਕ ਵੀ ਸਹੇਲੀ ਨਹੀਂ ਹੈਗੀ?
ਨਾ ਜੀ,
ਕਿੰਨਾ ਕੁ ਝੂ- ਮਤਲਬ ਝੂਠ ਕਿੰਨਾ ਕੁ ਬੋਲ ਲੈਂਦੇ ਹੋ?
ਝੂਠ ਤਾਂ ਮੈਡਮ ਫੁੱਲ ਬੋਲ ਲੈਂਦਾ ਜੀ, ਤੁਸੀਂ ਬੁਲਾ ਲਓ ਜਿੰਨਾ ਬੁਲਾਉਣਾ ਜੀ, ਮੈਂ ਤਾਂ ਉਨਾ ਝੂਠ ਬੋਲਦਾ ਜੀ।
ਆਹ ਤੇ ਮੈਨੂੰ ਪਤਾ ਚੱਲ ਰਿਹਾ ਝੂਠ ਤੁਹਾਡਾ।
ਹਾਂਜੀ।
ਇਹ ਤਾਂ ਹੋ ਹੀ ਨਹੀਂ ਸਕਦਾ ਤੁਹਾਡੀਆਂ ਸਹੇਲੀਆਂ ਨਾ ਹੋਣ।
ਨਾ ਜੀ, ਸਹੇਲੀ ਨਹੀਂ ਹੈਗੀ ਜੀ।
ਤੁਹਾਡੀ ਵੀ? ਹਾਏ, ਇੰਨਾ ਤਰਸ ਮਈ ਮੈਨੂੰ, ਮੇਰੇ ਸਾਹਮਣੇ ਮੈਨੂੰ ਤਰਸ ਆ ਰਿਹਾ ਤੁਹਾਡੇ ਤੇ ਯਾਰ, ਵਿਚਾਰੇ ਨਾਲ ਗੱਲ ਕਰ ਲਓ। ਵੈਸੇ ਲੱਗਦਾ ਤੇ ਹੈ ਨਹੀਂ ਪਰ
ਮੈਡਮ, ਇਹੋ ਜਿਹੀ ਗੱਲ ਨਾ ਕਰੋ ਜੀ, ਮੈਨੂੰ ਰੋਣਾ ਆ ਜਾਂਦਾ ਜੀ। ਹੋਰ ਜੀ।
ਨਹੀਂ ਵੈਸੇ ਤੇ ਉਹ ਯਾਰ ਤੁਹਾਨੂੰ ਵੇਖ ਕੇ ਲੱਗਦਾ ਤਾਂ ਨਹੀਂ ਹੈਗਾ ਹੈ, ਬੜੀਆਂ ਘੜੀਆਂ ਬੰਨੀਆਂ, ਚਸ਼ਮੇ ਲਾਏ ਵੇ, ਤੁਸੀਂ ਗੇੜੀਆਂ ਮਾਰਨ ਹੀ ਆਏ ਹੋ ਇੱਥੇ।
ਕੀ ਨਹੀਂ ਲੱਗਦਾ ਜੀ? ਕੀ ਨਹੀਂ ਲੱਗਦਾ ਜੀ? ਨਾ ਜੀ, ਕੌਣ ਕਹਿੰਦਾ ਜੀ?
ਇਹ ਤਾਂ ਜੀ ਇਹ ਤਾਂ ਇਹ ਮਰ
ਇੱਕ ਬੰਦਾ ਤਾਂ ਕਹਾ ਦੋ ਜੀ ਵੀ ਗੇੜੀ ਮਾਰਨਾ ਹੈ। ਮੈਡਮ ਮੈਂ ਫਰੈਂਚ।
ਯਾਰ ਕਿਆ ਹੀ ਮੜਾ ਚ
ਨਾ, ਮੇਰਾ ਭਰਾ ਨਹੀਂ ਗੇੜੇ ਮਾਰਦਾ।
ਨਾ ਜੀ।
ਸਾਨੂੰ ਇਹਦੇ ਟਰਸਟ ਨਾ, ਸਾਡਾ ਭਰੋਸਾ ਜੀ ਇਹਨਾਂ ਤੇ।
ਤੂੰ ਵੀ ਇਹਦਾ ਸਾਥ ਦੇਣਾ।
ਇਹਦੀ ਨਿਊ ਐਡਮਿਸ਼ਨ ਕਰਾਉਣੀ ਅਸੀਂ, ਸਾਡੇ ਕਰਕੇ ਹੀ ਆਇਆ ਜੀ।
ਅੱਛਾ
ਹੁਣ ਬੱਚੇ ਨੂੰ ਦੇਖੋ ਮੈਡਮ, ਵਿੱਦਿਆ ਦੇ ਮੰਦਿਰ 'ਚ ਲੈ ਕੇ ਆਏ ਆ ਵੀ ਪੜੂਗਾ ਇੱਥੇ, ਕੁਛ ਅੱਗੇ ਵੱਡਾ ਕਰੂਗਾ ਜੀ, ਸਾਡਾ ਵੀ ਨਾਮ ਨਾਲ ਹੋਊਗਾ ਨਾ ਜੀ, ਸਾਡਾ ਭਰਾ ਤਰੱਕੀ ਕਰੂਗਾ।
ਅੱਛਾ ਨਹੀਂ ਵੈ ਨਹੀਂ ਵੈਸੇ ਉਹ ਵੇਖਣ ਨੂੰ ਵਿਚਾਰਾ ਸ਼ਰੀਫ ਜਿਹਾ ਲੱਗੀ ਜਾਂਦਾ, ਮੈਨੂੰ ਲੱਗਦਾ ਤੁਹਾਡੇ ਨਾਲ ਰਹੇਗਾ ਉਹਨੇ ਵਿੱਚ ਦੋ ਮਹੀਨਿਆਂ ਬਾਅਦ ਵਿਗੜ ਜਾਣਾ।
ਨਹੀਂ ਮੈਡਮ, ਸ਼ਰੀਫਾਂ ਦਾ ਜ਼ਮਾਨਾ ਨਹੀਂ ਹੈਗਾ ਜੀ ਅੱਜ ਕੱਲ੍ਹ, ਬੰਦਾ ਤੇਜ਼ ਹੀ ਕੰਮ ਕਰਦਾ ਜੀ ਦੁਨੀਆ ਦੇ।
ਅੱਛਾ,
ਹਾਂ ਜੀ, ਮੈਂ ਕੁੜੀਆਂ ਲੁੱਟ ਕੇ ਖਾ ਜਾਂਦੀਆਂ ਸ਼ਰੀਫ ਬੰਦੇ ਨੂੰ ਤਾਂ।
ਇਹਨੂੰ ਖਾ ਚੁੱਕੀ ਹੈ ਜੀ
ਹਾਂ ਲੱਗੀ
ਮਤਲਬ ਲੱਗਦਾ ਤੁਹਾਨੂੰ ਖਾਇਆ ਕਿਸੇ ਨੇ ਲੁੱਟ ਕੇ।
ਆਪਾਂ ਨੂੰ ਤਾਂ ਕਿਹੜਾ ਲੁੱਟ ਕੇ ਖਾ ਜੂ, ਇਹ ਤਾਂ ਆਪਾਂ ਅਸੀਂ ਨਾ ਲੁੱਟ ਕੇ ਰੱਜੀ ਕਿਸੇ ਨੂੰ।
ਐਗਜ਼ਾਮਪਲ ਆ ਜੀ।
ਅੱਛਾ, ਇਹਨਾਂ ਨੂੰ ਲੁੱਟ ਕੇ ਖਾ ਗਏ?
ਹੋਰ ਜੀ।
ਨਹੀਂ, ਇਹਦਾ
ਉਹ ਯਾਰ, ਤੁਹਾਡਾ ਭਰਾ ਕਹਿਣ ਦਿਆ ਕਿ ਲੁੱਟ
ਨਾ
ਤੁਹਾਨੂੰ ਇਹਦਾ ਫੇਸ ਨਹੀਂ
ਇਹ ਕਹਿ ਇਹ ਕਹਿ ਰਿਹਾ, ਇਹ ਇਹ ਕਹਿ ਰਿਹਾ, ਫਿਰ ਹੋ ਸਕਦਾ।
ਨਾ, ਉਹ ਦਿਲ ਦੀਆਂ ਗੱਲਾਂ ਨੇ ਨਾ, ਐ ਹਰੇਕ ਮੂਹਰੇ ਨਹੀਂ ਦੱਸ ਸਕਦੇ।
ਮਤਲਬ ਇਹ ਕੀ ਹੈ ਕਿ ਉਹ ਉਹਨੇ ਗੱਲ ਕਰਵਾਈ ਸੀ ਵਿਚੋਲਾ ਸੀ?
ਇਹਦਾ ਮੈਡਮ ਭਾਖੜਾ ਸਾਲ ਮਾਰ ਗਿਆ ਸੀਗਾ, ਇਹਦਾ ਕੱਢ ਕੇ ਲਿਆਂਦਾ ਜੀ।
ਨਹੀਂ ਨਹੀਂ, ਗੱਲ ਇਹ ਤਾਂ
ਹੋਰ ਹੋਰ
ਅੱਛਾ ਯਾਰ।
ਕੁੱਦਣਾ ਹੁੰਦਾ ਸੀ ਨਿਕਲੇ।
ਜੀ,
ਯਾਰ ਇੰਨੇ ਸੀਰੀਅਸ ਨਾ ਹੋਇਆ ਕਰੋ।
ਹੁਣ ਨਹੀਂ ਹੁੰਦਾ ਜੀ, ਹੁਣ ਤਾਂ ਦੇ ਤਾਂ ਪੱਥਰ ਦਿਲ ਹੋ ਗਿਆ ਜੀ।
ਹੁਣ ਨਹੀਂ ਹੁੰਦੇ ਜੀ।
ਅੱਛਾ, ਨਹੀਂ ਵੈਸੇ ਦੇਖਣ ਨੂੰ ਲੱਗਣਾ।
ਹੂੰ। ਮੈਂ ਇਹਨੂੰ ਸਮਝਾਇਆ ਜੀ ਬਹੁਤ, ਮੈਂ ਕਿਹਾ ਇਹੋ ਜਿਹੇ ਚੱਕਰ 'ਚ ਨਾ ਪੈ ਤੂੰ, ਆਪਦਾ ਵੀ ਜ਼ਿੰਦਗੀ ਇੰਜੋਏ ਕਰ, ਕੁੜੀਆਂ ਕੜੀਆਂ 'ਚ ਕੁਝ ਨਹੀਂ ਰੱਖਿਆ ਹੈਗਾ।
ਅੱਛਾ, ਓ ਸਭ ਕ- ਨਲੇ ਕੁੜੀਆਂ ਛੇੜਨੀਆਂ, ਕੁੜੀਆਂ 'ਚ ਕੁਛ ਨਹੀਂ ਰੱਖਿਆ।
ਹਾਂਜੀ। ਕੁੜੀਆਂ ਕੌਣ ਕਹਿੰਦਾ ਛੇੜਨਾ, ਇਹ ਗਲਤ ਗੱਲ ਹੈ ਮੈਡਮ, ਕੁੜੀਆਂ ਛੇੜਨਾ ਕੀ, ਇਹ ਕੀ ਹੁੰਦਾ ਜੀ ਕੁੜੀਆਂ ਛੇੜਨਾ?
ਅੱਛਾ ਯਾਰ, ਇੰਨੇ ਸ਼ੁਭ ਵਿਚਾਰ ਤੁਹਾਡੇ ਮਤਲਬ।
ਕੁੜੀਆਂ ਇਹ ਤਾਂ ਬਾਹਲੀ ਮਾੜੀ ਗੱਲ ਹੈ ਜੀ, ਕੁੜੀਆਂ ਛੇੜਨਾ ਬਾਹਲੀ ਮਾੜੀ ਗੱਲ ਹੈ ਇਹ, ਇਹ ਤਾਂ ਹੋਣਾ ਹੀ ਨਹੀਂ ਚਾਹੀਦਾ ਜੀ ਆਪਣੀ ਦੁਨੀਆਂਦਾਰੀ 'ਚ।
ਅੱਛਾ। ਚਲੋ।
ਜੇ ਹੁਣ ਮੇਰੀ ਗੱਲ ਸੁਣੋ ਜੀ, ਕੱਲ੍ਹ ਨੂੰ ਜੇ ਮੁੰਡਿਆਂ ਨੂੰ ਕੁੜੀਆਂ ਛੇੜਨ ਲੱਗ ਗਈਆਂ ਫੇਰ ਕੀ ਕਰਾਂਗੇ ਜੀ?
ਨਹੀਂ ਚਲੋ। ਹੂੰ।
ਹੈ ਜੀ, ਦੱਸੋ ਜੀ ਫਿਰ।
ਨਹੀਂ ਚਲੋ ਛੱਡੋ ਮਜ਼ਾਕ ਇੱਕ ਪਾਸੇ, ਹਨਾ, ਹੱਸਦੇ ਖੇਡਦੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਸ਼ਰੀਫ ਮੁੰਡਿਓ, ਹਨਾ, ਸ਼ਰੀਫ ਬਣ ਕੇ ਰਿਹਾ ਕਰੋ।
ਹੂੰ। ਸਹੀ ਹੈ ਜੀ,
<laughs> ਕੁਛ ਨਹੀਂ ਰੱਖਿਆ ਐਵੇਂ ਦੇ ਕੰਮਾਂ 'ਚ।
ਸਹੀ ਗੱਲ ਹੈ ਮੈਡਮ, ਅਸੀਂ ਪੜ੍ਹਨ ਆਉਂਦੇ ਹਾਂ ਬਸ।
ਸ਼ਰੀਫ ਹੀ ਹੈ ਜੀ, ਸ਼ਰੀਫ ਹੀ ਹੈ ਜੀ, ਸ਼ਰੀਫ ਆ ਜੀ, ਸ਼ਰੀਫ ਆ ਪੂਰੇ।
ਸ਼ਰੀਫ ਨਹੀਂ ਹੈਗੇ? ਅੱਛਾ, ਸ਼ਰੀਫ ਹੈ। ਚਲੋ ਛੱਡੋ, ਹਨਾ, ਹਾਸੀ ਖੇ- ਖੇਡੀਆਂ ਆਪਣੀ ਜਗ੍ਹਾ ਤੇ। ਕੋਈ ਮੈਸੇਜ ਦੇਣਾ ਚਾਹੋ ਯੂਥ ਨੂੰ?
ਅਸੀਂ ਤਾਂ ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਪੜ੍ਹਨ ਜੀ, ਤਰੱਕੀਆਂ ਕਰਨ, ਕੋਈ ਵਧੀਆ ਮੁਕਾਮ ਹਾਸਲ ਕਰਨ ਆਪਦੀ ਜਗ੍ਹਾ 'ਤੇ ਜੀ।
ਓਕੇ। ਤੁਸੀਂ ਅ, ਫ੍ਰੈਂਚ ਚ ਆਏ ਹੋ ਨਾ, ਉਸ ਤੋਂ ਪਹਿਲਾਂ ਕੀ ਕੀਤਾ?
ਪਹਿਲਾਂ ਮੈਂ ਐਮ ਏ ਥੀਏਟਰ ਕੀਤੀ ਹੈ ਜੀ।
ਅੱਛਾ, ਥੀਏਟਰ ਕੀਤਾ।
ਹਾਂਜੀ।
ਯਾਰ, ਇਹ ਸਾਰੇ ਥੀਏਟਰ ਵਾਲੇ ਮਿਲ ਰਹੇ ਨੇ ਤੇ ਇੰਨੇ ਅੱਛੇ ਐਕਟਰ ਝੂਠ ਬੋਲਣ ਲੱਗੇ ਆ ਨਾ, ਵੇਖਦੇ ਵੀ ਨਹੀਂ ਹੈਗੇ।
ਮੈਡਮ, ਇਹੀ ਤਾਂ ਕਲਾ ਹੁੰਦੀ ਹੈ ਥੀਏਟਰ ਵਾਲਿਆਂ 'ਚ, ਝੂਠ ਵੀ ਐਂ ਬੋਲਦਾ ਵੀ ਬੰਦੇ ਨੂੰ ਜਚਾ ਦਿੰਦੇ ਆ ਜੀ।
ਹਾਂ, ਚਲੋ ਕੁਛ ਹੋਰ ਕੀ ਡਾਇਲੌਗ ਬੋਲ ਕੇ ਦਿਖਾ ਦਿਓ ਸਾਡੀ ਆਡੀਅੰਸ।
ਡਾਇਲੋਗ ਹੁਣ ਮੈਡਮ ਕਿਹੜਾ ਬੋਲੀਏ ਜੀ ਡਾਇਲੋਗ?
ਕੋਈ ਵੀ, ਕੋਈ ਵੀ, ਕੋਈ ਸੀਰੀਅਸ ਜਿਹਾ ਡਾਇਲੌਗ ਬੋਲ ਕੇ ਦਿਖਾ ਦਿਓ, ਜਿੰਨਾ ਤੁਸੀਂ ਹਸਾਇਆ ਨਾ ਹੁਣ ਇਹ ਸੀਰੀਅਸ ਜਿਹਾ ਕਰ ਦਿਓ ਸਾਰੀ ਆਡੀਅੰਸ ਨੂੰ।
ਹਾਂਜੀ, ਮੈਡਮ, ਮੇਰਾ ਸੀਰੀਅਸ ਹੀ ਪੈਣ ਲੱਗਿਆ ਵੀ ਨਹੀਂ ਹੁੰਦਾ, ਮੇਰਾ ਉਹਦੀ ਹੱਸੀ ਜਾਂਦਾ ਹੁੰਦਾ ਜੀ।
ਆ ਯਾਰ, ਤੂੰ ਤੇ
ਹੋਰ ਸਹੀ ਗੱਲ ਹੈ ਜੀ।
ਐਵੇਂ ਨਹੀਂ ਕਰਨਾ ਹੁਣ ਸੀਰੀਅਸ। ਇੱਕ ਕੋਈ ਵੀ ਇੱਕ ਗੱਲ ਸੀਰੀਅਸ ਹੋ ਕੇ ਦੱਸ ਦਿਓ ਸਾਡੀ ਆਡੀਅੰਸ ਨੂੰ, ਇੰਜ ਨਾ ਲੱਗੇ ਕਿ ਇਸ ਮੁੰਡਾ ਸਾਰਾ ਦਿਨ ਐਵੇਂ ਲੋਫਰਬਾਜ਼ੀ ਕਰਦਾ ਹਨਾ ਕਿ।
ਹੂੰ ਕੌਣ ਕਹਿੰਦਾ ਜੀ ਲੋਫਰ ਹੈ ਜੀ ਇਹ?
ਹਾਏ, ਸਾਰੇ ਕਹਿੰਦੇ ਨੇ।
ਕੋਈ ਇੱਕ ਨਾ ਇੱਕ ਕਹਦੇ ਜੀ।
ਚਲੋ ਅ, ਯਾਰ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੁੰਡਾ ਲੋਫਰ ਹੈ ਜਾਂ ਨਹੀਂ।
ਇਹ ਲੋਫਰ ਆ ਵੀ ਬਿਲਕੁਲ ਸਾਊ ਲੱਗ ਰਿਹਾ ਨਾ ਜੀ।
ਜੇ ਸਾਊ ਲੱਗ ਰਿਹਾ, ਸਾਊ ਲਿਖਣਾ, ਜੇ ਲੋਫਰ ਲੱਗਦਾ ਤਾਂ ਲੋਫਰ ਲਿਖਣਾ।
ਹੂੰ
ਤੇ ਅਸੀਂ ਫਿਰ ਉਸ ਤੋਂ ਬਾਅਦ ਇਹਨਾਂ ਨੂੰ,
ਨਾ ਜੀ, ਲੋਫਰ ਤਾਂ ਕਿਸੇ ਵੀ ਐਂਗਲ ਤੋਂ ਨਹੀਂ ਹੈਗਾ ਜੀ, ਇਹ ਚੈੱਕ ਕਰ ਲਓ।
ਉਹ ਯਾਰ, ਥੋੜੇ ਜਿਹਾ ਐਵੇਂ ਨੀਵੀਂ ਚ ਪਾ ਕੇ ਖੜ ਜਾਓ ਨਾ।
ਰੋਣਾ ਲੱਗ ਰਿਹਾ ਜੀ, ਫਿਰ ਬਾਹਲਾ ਸਾਊ ਲੱਗੂਗਾ ਜੀ।
ਉਹ ਮੈਂ ਕਹੀ ਤੇ ਜਾਣੀ ਆ ਨਾ, ਥੀਏਟਰ ਵਾਲੇ ਬੰਦੇ ਦੀ ਉਹੀ ਤਾਂ ਖਾਸੀਅਤ ਹੁੰਦੀ ਹੈ ਨਾ, ਕੁਛ ਐਵੇਂ ਦਾ ਕਰਕੇ ਵਿਖਾਓ ਕਿ ਯਾਰ ਆਡੀਅੰਸ ਵਿਚਾਰੀ ਰੋਣ ਲੱਗ ਜਾਏ।
ਭੰਗੜਾ ਪਕੜ।
ਉਹ ਯਾਰ, ਕੀ ਗੱਲ ਕਰਦੇ ਹੋ?
ਇਹ ਵੀ ਥੀਏਟਰ 'ਚ ਹੀ ਆ ਜਾਂਦੀ ਭੰਗੜਾ ਵਿੱਚ।
ਨਹੀਂ ਨਹੀਂ, ਆਪਾਂ ਸੀਰੀਅਸ ਸੀਰੀਅਸ ਆਪਾਂ ਨੇ ਅ, ਵਿਆਹ ਨਹੀਂ ਧਰਿਆ ਹੋਇਆ ਇੱਥੇ। ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਇਦਾਂ ਹੀ ਹੱਸਦੇ ਖੇਡਦੇ ਰਿਹਾ ਕਰੋ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਦੋਂ ਮੁੱਕ ਜਾਣੀ ਆ।
ਹਾਂਜੀ ma'am, have a nice day, thank you.
ਸਤਿ ਸ਼੍ਰੀ ਅਕਾਲ ਜੀ।
ਅ, ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ।
ਅ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਮੈਂ ਬਹੁਤ ਵਧੀਆ। ਯੂਨੀਵਰਸਿਟੀ ਸਟੱਡੀ ਕਰਦੇ ਹੋ ਜਾਂ ਗੇੜੀਆਂ?
ਅਸੀਂ ਤਾਂ ਗੇੜੀ ਮਾਰਨ ਆਏ ਜੀ।
ਅੱਛਾ, ਗੇੜੀ ਮਾਰਨ ਆਏ ਹੋ।
ਹਾਂਜੀ।
ਅ, ਉਂਝ ਕੀ ਕਰਦੇ ਹੋ?
ਉਂਝ ਕੁਛ ਨਹੀਂ ਜੀ, ਬਸ ਵਿਹਲੇ।
ਅੱਛਾ, ਯੂਨੀਵਰਸਿਟੀ ਐਡਮਿਸ਼ਨ ਹੈ ਨਹੀਂ ਤੁਹਾਡੀ?
ਨਹੀਂ ਜੀ।
ਤੁਹਾਡੀ ਕਿਸੇ ਦੀ?
ਨਹੀਂ ਨਹੀਂ,
ਓਕੇ। ਯਾਰ, ਤੁਹਾਡੇ ਬਾਲ ਹੈ, ਤੁਸੀਂ ਕਿੱਦਾਂ ਕਰਾਏ ਹੋਏ? ਜੱਜੀ ਵੀ ਸਟਾਈਲ ਹੈ।
ਇਹ ਤਾਂ ਐਵੇਂ ਹੀ ਨੇ ਜੀ।
ਐਵੇਂ ਕਿਵੇਂ ਕਰਾਏ ਨੇ? ਤਾਂ ਹੀ ਹੋਏ ਨੇ।
ਨਹੀਂ, ਆਪੇ ਹੀ ਨੇ ਜੀ,
ਬਾਲਾਂ ਦੀ ਮੁੱਲ ਆਈ ਅੱਜ ਕੱਲ੍ਹ।
ਇਹ ਹੁਣ ਵਾਲਾ ਜੱਜ ਵੀ ਹੈ ਜੀ,
ਬਾਲਾਂ ਦੇ ਮੁੱਲ ਹੈ ਅੱਜ ਕੱਲ੍ਹ ਜੀ।
ਅੱਛਾ, ਹੁਣ ਵਾਲਾ ਜੱਜੀ ਵੀ ਉਹ ਮਤਲਬ ਜੱਜੀ ਵੀ ਤੋਂ ਜ਼ਿਆਦਾ ਇੰਸਪਾਇਰ ਹੋਇਆ।
ਹੁਣ ਵਾਲਾ।
ਨਹੀਂ ਨਹੀਂ ਜੀ,
ਤੇ ਫਿਰ ਬਾਲ ਇਦਾਂ ਕਿਉਂ ਕਰਾਏ ਨੇ?
ਬਸ ਸ਼ੌਂਕ ਸੀ।
ਇਹਦੇ ਬਾਪ ਬਾਪੂ ਦੇ ਐਵੇਂ ਨੇ ਜੀ ਇਹਨਾਂ ਦੇ, ਇਹਦੇ ਬਾਪੂ ਦੇ ਵੀ ਨੇ ਜੀ।
ਕਿਵੇਂ?
ਇਹ ਤਾਂ ਇੱਕ ਪੀੜ੍ਹੀ 'ਚ ਰਹਿੰਦਾ ਹੀ ਹੈ ਬੰਦਾ।
ਅੱਛਾ
ਹਾਂ, ਪਹਿਲਾਂ ਇਹਨਾਂ ਦਾ ਇਹਦੇ ਪਹਿਲਾਂ ਇਹਦਾ ਡੈਡੀ ਹੁੰਦਾ ਸੀ, ਹੁਣ ਇਹ ਆ ਗਿਆ।
ਅੱਛਾ। ਯਾਰ, ਅਹ, ਕੋਈ ਗੱਲਬਾਤ ਹੋਰ ਸੁਣਾਓ।
ਦੱਸੋ ਜੀ, ਕੀ ਸੁਣਨਾ ਜੀ?
ਅਹ, ਗੇੜੀਆਂ ਮਾਰ ਕੇ ਕੀ ਮਿਲਦਾ?
ਕੁਛ ਨਹੀਂ ਜੀ, ਸਕੂਨ।
ਸਕੂਨ ਮਿਲਦਾ ਜੀ।
ਅੱਛਾ, ਸਕੂਨ ਮਿਲਦਾ।
ਹਾਂਜੀ,
ਕਿਵੇਂ ਦਾ ਸਕੂਨ ਮਿਲਦਾ ਤੁਹਾਨੂੰ?
ਬਸ ਦਿਲ ਜਾ ਖੁਸ਼ ਹੋ ਜਾਂਦਾ ਜੀ।
ਆਈਂ ਬਸ ਦਿਲ ਨੂੰ ਨਜ਼ਾਰਾ ਹੀ ਜਾਂਦਾ।
ਅੱਛਾ, ਦਿਲ ਨੂੰ ਨਜ਼ਾਰਾ ਆਉਂਦਾ ਹੈ।
ਹੋਰ।
ਤੇ ਮੈਂ ਇੱਕ ਗੱਲ ਪੁੱਛਣੀ ਸੀ, ਚਲੋ ਛੱਡੋ, ਇੱਕ ਕੋਈ ਚੰਗਾ ਮੈਸੇਜ ਦੇਣਾ ਚਾਹੋ,
ਹਾਂਜੀ। ਚੰਗਾ ਮੈਸੇਜ ਤਾਂ ਸਾਰੇ ਚੰਗੇ ਨੇ ਜੀ।
ਚੰਗਾ ਜੀ, ਬਸ ਕੁੜੀਆਂ ਤੋਂ ਬਚੋ ਜੀ।
ਕਿਉਂਕਿ ਅਹ, ਮਤਲਬ ਹੁੰਦਾ ਨਾ ਕਿ ਯਾਰ ਅੱਜ ਕੱਲ੍ਹ ਹੁੰਦਾ ਕਿ ਲੋਫਰ ਜਿਹੇ ਮੁੰਡੇ ਨੇ, ਤਾਂ ਤੁਸੀਂ ਅਹ, ਮਤਲਬ ਕਿ ਇੱਕ ਚੰਗਾ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਚੰਗਾ ਮੈਸੇਜ ਤਾਂ ਅੱਜ ਕੱਲ੍ਹ ਇਹ ਹੈ ਜੀ ਵੀ ਕੁੜੀਆਂ ਕਾੜੀਆਂ ਤੋਂ ਬਚ ਕੇ ਰਿਹਾ ਕਰੋ ਬਾਬੇ।
ਚੰਗਾ ਮੈਂ ਇਹ
ਪਰ ਤੁਸੀਂ ਬਚਣ ਵਾਲੇ ਤਾਂ ਲੱਗਦੇ ਨਹੀਂ।
ਅਸੀਂ ਤਾਂ ਬਚ ਗਏ ਸੀਗੇ, ਅਸੀਂ ਤਾਂ ਲੁੱਟੇ ਗਏ ਜੀ। ਅਸੀਂ
ਕਿਉਂ, ਤੁਸੀਂ ਕਾਹ ਤੋਂ ਲੁੱਟੇ ਗਏ?
ਹੋਰ ਜੀ, ਅਸੀਂ ਤਾਂ ਜਿੰਨੇ ਕੁ ਹੈਗੇ ਸੀ ਪੱਟੇ ਗਏ ਜੀ, ਹੁਣ ਅਸੀਂ ਤਾਂ ਬਚ ਕੇ ਰਹਿਣੇ ਆ ਜੀ।
ਅਹ ਗੇੜੀਆਂ ਤੁਸੀਂ ਫੇਰ ਵੀ ਮਾਰਨੀਆਂ।
ਨਹੀਂ, ਅਸੀਂ ਤਾਂ ਕੰਮ ਆਏ ਸੀਗੇ ਜੀ, ਹੁਣ ਤਾਂ ਯੂਨੀਵਰਸਿਟੀ ਪੇਪਰ ਦਾ ਚੈੱਕ ਕਰਵਾਉਣ ਆਏ ਸੀਗੇ ਜੀ।
ਕੰਮ ਦਾ ਬਹਾਨਾ ਬਣ ਗਿਆ ਜੀ,
ਕਿਹਦਾ ਪੇਪਰ?
ਮੇਰਾ ਪੇਪਰ ਸੀਗਾ ਜੀ।
ਕਿਵੇਂ ਕਿਵੇਂ?
ਕੰਮ ਦਾ ਬਹਾਨਾ ਬਣ ਗਿਆ।
ਅੱਛਾ, ਪਰ ਗੇੜੀਆਂ ਤਾਂ ਡੇਲੀ ਦਾ ਹੈ। ਦਿਨ 'ਚ ਕਿੰਨੇ ਵਾਰੀ ਗੇੜੀਆਂ ਮਾਰ ਲੈਂਦੇ ਹੋ?
ਇਹ ਤਾਂ ਅੱਜ ਉਰੇ, ਕੱਲ ਨੂੰ ਕਿਤੇ ਹੋਰ ਆ।
ਅੱਛਾ, ਵੈਸੇ ਹੈਗੇ ਕਿੱਥੇ ਰਹਿਣ ਵਾਲੇ?
ਸੰਗਰਾਮ।
ਸੰਗਰੂਰ, ਸੁਨਾਮ ਸੰਗਰੂਰ ਜੀ।
ਸੁਣਾ,
ਅੱਛਾ, ਸੰਗਰੂਰ ਵਾਲੇ ਹੋ।
ਹਾਂਜੀ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਅੱਛਾ ਜੀ।
ਕਦੇ ਯਾਦ ਸਾਡੀ ਆਈ ਗੇੜਾ ਮਾਰਦੀ ਜ਼ਰੂਰ।
ਜ਼ਰੂਰ ਜ਼ਰੂਰ। ਵੈਸੇ ਅ, ਸੰਗਰੂਰੀਏ ਜ਼ਿਆਦਾ ਤੀ ਤੀ ਕਰਕੇ ਜਾਂ ਸ਼ ਸ਼ ਚ ਉਹ ਵਾਲੇ ਕੀ ਸੀ ਨੇ?
ਵੈਸੇ ਇਹ ਆਦਤ ਆਈ ਸਾਨੂੰ ਸਾਰਿਆਂ ਨੂੰ ਮਾਲਵੇ ਦੇ ਨੂੰ।
ਤੀ ਕਰਕੇ ਬੋਲ ਆਇਆ ਤੀ, ਗਿਆ ਤੀ।
ਉਹ ਕਹਿੰਦੇ ਨੀ ਸੂਟ ਸੀ।
ਇਹ ਸਾਡੇ ਵੱਡ ਵਡੇਰਿਆਂ ਦੀ ਗੱਲਾਂ ਨੇ ਜੀ,
ਧੀ।
ਹਾਂਜੀ।
ਵੱਡ ਵਡੇਰਿਆਂ ਦੀਆਂ ਗੱਲਾਂ ਨੇ।
ਅੱਛਾ, ਵੈਸੇ ਮੈਨੂੰ ਤੁਹਾਡੇ ਮਤਲਬ ਬੋਲਣ ਤੋਂ ਲੱਗਿਆ ਨਹੀਂ ਵੀ ਤੁਸੀਂ ਸੰਗਰੂਰ ਦੇ ਹੋ, ਨਹੀਂ ਤੇ ਪਛਾਣ ਆ ਜਾਂਦੀ ਹੈ ਸੰਗਰੂਰੀਆਂ ਦੀ।
ਨਾ, ਅਮੀਰ ਤਾਂ ਪਹਿਲਾਂ ਹੀ ਨੇ ਸਾਡੇ ਨਾਲੋਂ।
ਜੀ।
ਸਾਡੀਆਂ ਤਾਂ ਗੱਲਾਂ ਦੀ ਪਤਾ ਲੱਗ ਜਾਂਦਾ ਜੀ ਵੀ ਸੰਗਰੂਰ ਦੇ ਆ ਜੀ।
ਅੱਛਾ। ਨਾ ਯਾਰ, ਐਵੇਂ ਨਹੀਂ ਆਪਣਾ ਏਰੀਆ ਖਰਾਬ ਕਰੀਦਾ ਹੁੰਦਾ।
ਲੈ, ਸਾਡਾ ਏਰੀਆ ਵਧੀਆ ਜੀ, ਅਸੀਂ ਕਦੋਂ ਮਾੜਾ ਕਹਿਣਾ ਜੀ।
ਏਰੀਆ ਖਰਾਬ ਕਹਿੰਦਾ ਮਸ਼ਹੂਰ ਆ ਜੀ।
ਨਹੀਂ ਨਹੀਂ, ਤੁਸੀਂ ਇਹ ਕਹਿ ਰਹੇ ਹੋ ਗੇੜੀਆਂ ਮਾਰ ਰਹੇ ਹੋ, ਠੀਕ ਹੈ, ਸੰਗਰੂਰ ਵਾਲੇ ਮੁੰਡੇ ਸੋਚਣਗੇ ਸਾਰੇ ਗੇੜੀਆਂ ਮਾਰੇ, ਕੁੜੀਆਂ ਕੀ ਸੋਚਣਗੀਆਂ ਤੁਹਾਡੇ ਬਾਰੇ?
ਫੇਰ ਫੇਰ ਨਹੀਂ, ਅਸੀਂ ਕਿਸੇ ਕੁੜੀ ਨੂੰ ਕੁਛ ਨਹੀਂ ਕਹਿੰਦੇ ਜੀ।
ਸਾਡੇ ਸਾਡੇ ਏਰੀਆ ਵਾਲੇ ਤਾਂ ਪੂਰੇ ਚੱਕਵੇਂ ਆ ਜੀ, ਉਹ ਤਾਂ ਆਪ ਹੀ ਕੱਬੇ ਨੇ, ਉਹ ਨਹੀਂ ਸੋਚਦੇ।
ਕੁੜੀਆਂ ਤਾਂ ਆਪ ਹੀ ਸੋਚੀਆਂ ਨੇ ਪਹਿਲੀ ਸਾਨੂੰ ਦੇਖ ਦੇਗਾ।
ਕੀ ਸੋਚੀ ਜਾਂਦੀਆਂ ਨੇ ਤੁਹਾਨੂੰ ਵੇਖ ਵੇਖ ਕੇ?
ਬਿਪਤਾ ਪੈ ਜਾਂਦੀ ਹੈ ਕੁੜੀ ਨੂੰ ਜਦੋਂ ਅਸੀਂ ਆਏ ਨੇ
ਹਾਏ ਹਾਏ, ਅੱਛਾ ਯਾਰ।
ਵੀ ਇਹ ਕਿੱਧਰ ਛੱਡ ਤੇ।
ਅੱਛਾ, ਉਮੀਦ ਹੈ ਕਿ ਤੁਹਾਨੂੰ ਇਹ ਸ਼ੋਅ ਵਧੀਆ ਲੱਗਿਆ ਹੋਵੇਗਾ, ਕਿਉਂਕਿ ਇਹ ਸਾਡੇ ਹਾਸਾ ਮਜ਼ਾਕ ਜਿਹੜਾ ਸਿਰਫ ਇੱਕ ਹਾਸਾ ਮਜ਼ਾਕ ਸੀ। ਜੇਕਰ ਤੁਸੀਂ ਵੀ ਕੋਈ ਸਵਾਲ ਜੋ ਅਸੀਂ ਯੂਥ ਨੂੰ ਪੁੱਛ ਸਕਦੇ ਹਾਂ, ਜੋ ਕਿ ਅਸੀਂ ਨਹੀਂ ਪੁੱਛੇ, ਤੁਸੀਂ ਚਾਹੁੰਦੇ ਹੋ ਕਿ ਇਹ ਸਵਾਲ ਪੁੱਛਣੇ ਚਾਹੀਦੇ ਸੀ, ਤਾਂ ਸਾਡੇ ਕਮੈਂਟ ਬਾਕਸ 'ਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਦਾਂ ਹੀ ਹੱਸਦੇ ਖੇਡਦੇ ਮੁਸਕਰਾਉਂਦੇ ਰਹਿਣਾ। ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਪੂਜਾ ਧਾਲੀਵਾਲ, ਧੰਨਵਾਦ।